ਪੰਜਾਬ ਵਿੱਚ ਹੋ ਗਿਆ ਵੱਡਾ ਸੜਕ ਹਾਦਸਾ।
ਗੱਡੀ ਪਹਿਲਾਂ ਜੀਪ ਪਲਟ ਗਈ, ਫਿਰ ਇਹ ਲੋਟ ਨਹੀਂ ਲਾ ਗਈ ਤੇ ਇੱਕ ਮੋਟਰਸਾਈਕਲ ਆ ਪਿੱਛੇ ਤੁਸੀਂ ਡਿੱਗਿਆ ਦੇਖਿਆ ਹੋਊਗਾ।
ਮਾਰੂਤੀ ਕਾਰ, ਜੀਪ ਤੇ ਮੋਟਰਸਾਈਕਲ 'ਚ ਹੋਈ ਜ਼ਬਰਦਸਤ ਟੱਕਰ।
ਦੋ ਵਹੀਕਲ ਟਕਰਾਏ ਨੇ ਆਪਸ ਵਿੱਚ, ਜੀਪ ਕਾਰ। ਇੱਕ ਮੋਟਰਸਾਈਕਲ ਸਾਈਡ ਤੇ ਜਾ ਰਿਹਾ ਸੀ, ਉਹਦੇ ਵਿੱਚ ਥੱਲੇ accident ਹੋਇਆ।
ਵਾਹਨਾਂ ਦੇ ਉੱਡੇ ਪਰਖੱਚੇ ਤੇ ਮੱਚਿਆ ਚੀਕ ਚਿਹਾੜਾ। ਕਈਆਂ ਦੀਆਂ ਟੁੱਟੀਆਂ ਲੱਤਾਂ ਤੇ ਕਈ ਜ਼ਖਮੀ।
ਉਹਦੇ ਤੇ ਸੀ ਇੱਕ ਗਿਆਰਾਂ ਸਾਲ ਦੀ ਕੁੜੀ, ਇੱਕ ਪ੍ਰੈਗਨੈਂਟ ਲੇਡੀ ਔਰ ਇੱਕ ਬੰਦਾ। ਉਹਨਾਂ ਤਿੰਨਾਂ ਦੀਆਂ ਲੱਤਾਂ ਹੀ ਟੁੱਟ ਗਈਆਂ ਤੇ ਜਿਹੜੀ ਕੁੜੀ ਆ ਗਿਆਰਾਂ ਸਾਲ, ਉਹਦੇ ਤਾਂ ਹੱਡੀ ਐ ਬਾਹਰ ਹੀ ਐ ਮਤਲਬ ਦਿਸਣ ਲੱਗ ਪਈ ਸੀ।
ਜੀ ਹਾਂ, ਸੜਕ ਤੇ ਉਸ ਵੇਲੇ ਚੀਕ ਚਿਹਾੜਾ ਮਚ ਗਿਆ ਜਦੋਂ ਕਾਰ ਤੇ ਜੀਪ ਦੀ ਆਪਸ ਦੇ ਵਿੱਚ ਟੱਕਰ ਹੋ ਗਈ ਤੇ ਇਹਨਾਂ ਦੋਵਾਂ ਵਾਹਨਾਂ ਦੀ ਚਪੇਟ ਦੇ ਵਿੱਚ ਇੱਕ ਪਤੀ ਪਤਨੀ ਆਪਣੀ ਗਿਆਰਾਂ ਸਾਲ ਦੀ ਬੱਚੀ ਸਮੇਤ ਚਪੇਟ ਵਿੱਚ ਆ ਗਏ। ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਤੇ ਸਵਾਰ ਔਰਤ ਗਰਭਵਤੀ ਵੀ ਹੈ ਤੇ ਗੰਭੀਰ ਸੱਟਾਂ ਲੱਗਣ ਦੇ ਚਲਦੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਕ ਜੀਪ ਅਤੇ ਕਾਰ ਇੱਕ ਦੂਸਰੇ ਨੂੰ overtake ਕਰਨ ਲੱਗੇ ਸੀ ਤੇ ਸੰਤੁਲਨ ਵਿਗੜਨ ਦੇ ਕਾਰਨ ਇੱਕ ਖੰਭੇ ਵਿੱਚ ਜਾ ਵੱਜੇ ਤੇ ਸਾਹਮਣੇ ਤੋਂ ਮੋਟਰਸਾਈਕਲ ਤੇ ਆ ਰਿਹਾ ਪਰਿਵਾਰ ਇਸ ਦੀ ਚਪੇਟ ਵਿੱਚ ਆ ਗਿਆ।
ਆਹ ਜਿਹੜਾ ਕਾਰ ਤੇ ਜੀਪ ਆ ਨਾ, ਇੱਕ ਦੂਜੇ ਨੂੰ overtake ਕਰਨ ਲੱਗੇ ਸੀ। ਅੱਗੋਂ ਕੋਈ ਟਰੱਕ ਆਉਂਦਾ ਸੀਗਾ, ਇਹ overtake ਕਰਦੇ ਇੱਥੇ ਖੰਭਾ ਸੀਗਾ, ਪੋਲ ਨੂੰ ਕਰਕੇ ਉਹ ਗੱਡੀ ਪਹਿਲਾਂ ਜੀਪ ਪਲਟ ਗਈ, ਫਿਰ ਇਹ ਲੋਟ ਨਹੀਂ ਲਾ ਗਈ ਤੇ ਇੱਕ ਮੋਟਰਸਾਈਕਲ ਆ ਪਿੱਛੇ ਤੁਸੀਂ ਡਿੱਗਿਆ ਦੇਖਿਆ ਹੋਊਗਾ। ਉਹਦੇ ਤੇ ਸੀ ਇੱਕ ਗਿਆਰਾਂ ਸਾਲ ਦੀ ਕੁੜੀ, ਇੱਕ ਪ੍ਰੈਗਨੈਂਟ ਲੇਡੀ ਔਰ ਇੱਕ ਬੰਦਾ। ਉਹਨਾਂ ਤਿੰਨਾਂ ਦੀਆਂ ਲੱਤਾਂ ਹੀ ਟੁੱਟ ਗਈਆਂ ਤੇ ਜਿਹੜੀ ਕੁੜੀ ਆ ਗਿਆਰਾਂ ਸਾਲ, ਉਹਦੇ ਤਾਂ ਹੱਡੀ ਐ ਬਾਹਰ ਹੀ ਐ ਮਤਲਬ ਦਿਸਣ ਲੱਗ ਪਈ ਸੀਗੀ। ਉਹ ਬਹੁਤ ਇੰਜਰੀ ਸੀਰੀਅਸ ਆ। ਇਹ ਵੀ ਸੀਰੀਅਸ ਹੈ, ਇਹਦੀਆਂ ਲੱਤਾਂ ਇੱਥੇ ਟੁੱਟ ਗਈਆਂ ਸੀ, ਮੁਲਾਜ਼ਮ ਆ ਇਹ ਤੇ ਕੇਵਲ ਕ੍ਰਿਸ਼ਨ ਸ਼ਾਇਦ ਇਹਦਾ ਨਾਮ ਆ, ਜੇ ਨਾ ਭੁੱਲਦੇ ਹੋਈਏ ਤਾਂ। ਤੇ ਇਹਦੇ ਵੀ ਹੈਡ ਇੰਜਰੀ ਹੈ ਤੇ ਲੱਤਾਂ।
ਕੀ ਤੇ ਗਲਤੀ ਕਿਹਦੀ ਮੰਨਦੇ ਜੀ ਇਸ ਵਾਕਿਆ 'ਚ?
ਗਲਤੀ ਤਾਂ ਸਮਝ ਹੀ ਨਹੀਂ ਆਉਂਦੀ ਅੱਗੋਂ, ਕਿਉਂਕਿ ਅੱਗੋਂ ਜਦੋਂ ਆਈ ਜਾਂਦਾ ਉਹਨਾਂ ਰੋਕ ਲਿਆ ਤੇ ਘਬਰਾ ਹੀ ਗਏ ਅਸਲ 'ਚ।
ਮਾਮਲਾ fazilka malout road ਦਾ ਹੈ, ਜਿੱਥੇ ਕਿ ਜੀਪ ਦੇ ਵਿੱਚ ਸਕੂਲੀ ਵਿਦਿਆਰਥੀ ਸ਼ਾਮਲ ਸੀ ਤੇ ਇੱਕ ਮਾਰੂਤੀ ਕਾਰ ਜਿਸ ਦੇ ਵਿੱਚ ਪੰਜਾਬ ਪੁਲਿਸ ਦਾ ਏਐਸਆਈ ਸਵਾਰ ਸੀ ਤੇ ਇਸ ਹਾਦਸੇ ਦੇ ਵਿੱਚ ਛੇ ਤੋਂ ਸੱਤ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਕਈਆਂ ਨੂੰ ਗੰਭੀਰ ਜ਼ਖਮੀ ਹੋਣ ਦੇ ਚਲਦੇ ਬਠਿੰਡਾ ਤੇ ਫਰੀਦਕੋਟ ਰੈਫਰ ਕੀਤਾ ਗਿਆ।
ਦੋ ਵਹੀਕਲ ਟਕਰਾਏ ਨੇ ਆਪਸ ਵਿੱਚ, ਜੀਪ ਕਾਰ। ਇੱਕ ਮੋਟਰਸਾਈਕਲ ਸਾਈਡ ਤੇ ਜਾ ਰਿਹਾ ਸੀ, ਉਹਦੇ ਵਿੱਚ ਥੱਲੇ accident ਹੋਇਆ।
ਕਿੰਨੇ ਲੋਕ ਘਾਇਲ ਹੋਏ ਨੇ ਸਰ ਟੋਟਲ?
ਛੇ ਸੱਤ ਦੱਸਦੇ ਆ।
ਜੀ, ਛੇ ਸੱਤ ਜਣੇ ਆ।
ਹਾਂਜੀ ਹਾਂਜੀ।
ਤੇ ਹੁਣ ਕਿਵੇਂ ਹਾਲਤ ਕਿਵੇਂ ਆ ਉਹਨਾਂ ਦੀ ਜੀ?
ਹਸਪੀਟਲ ਪਹੁੰਚਾਇਆ ਗਿਆ ਸੀ, ਮੌਕੇ ਤੇ ਪਹੁੰਚ ਕੇ ਤੇ ਹਸਪੀਟਲ ਪਹੁੰਚਾਇਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਸੱਟਾਂ ਤਾਂ ਲੱਗੀਆਂ ਹੀ ਆ ਉਹਨਾਂ ਦੇ।
ਸੱਟਾਂ ਲੱਗੀਆਂ ਨੇ। ਇਹ ਆ ਕਿਹੜੇ ਪਾਸੋਂ ਰਹੇ ਸੀਗੇ?
ਇਹ fazilka ਸਾਈਡ ਤੋਂ ਆ ਰਹੇ ਸੀ, malout ਵੱਲ ਜਾ ਰਹੇ ਸੀ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।